ਅਸਮਾਨੀ ਬਿਜਲੀ ਡਿੱਗਣ ਨਾਲ ਕਈ ਘਰਾਂ ਦੇ ਸੜੇ ਇਲੈਕਟ੍ਰੋਨਿਕ ਦੇ ਸਮਾਨ। ਗੁਰਦਾਸਪੁਰ ਦੇ ਪੁਰਾਣਾ ਬਾਜ਼ਾਰ ਦੇ ਬੈਲਾਂ ਵਾਲੀ ਗਲੀ ਵਿੱਚ ਦੇਰ ਸ਼ਾਮ ਅਸਮਾਨੀ ਬਿਜਲੀ ਡਿੱਗਣ ਨਾਲ ਕਈ ਘਰਾਂ ਦੇ ਬਿਜਲੀ ਦੇ ਸਮਾਨ ਸੜ ਗਏ ਤੇ ਲੱਖਾਂ ਦਾ ਹੋਇਆ ਨੁਕਸਾਨ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਮੁਹੱਲੇ ਵਿੱਚ ਰਹਿਣ ਵਾਲੇ ਪੰਨਾ ਲਾਲ ਦੇ ਘਰ ਕਾਫੀ ਨੁਕਸਾਨ ਹੋਇਆ ਹੈ ਅਤੇ ਉਹਨਾਂ ਦੇ ਘਰਾਂ ਦੀਆਂ ਦੀਵਾਰਾਂ ਵਿੱਚ ਪਾੜ ਪੈ ਗਏ ਹਨ, ਜਦ ਕਿ ਕਈ ਹੋਰ ਤਰ੍ਹਾਂ ਦੇ ਬਿਜਲੀ ਦੇ ਵਾਇਰਿੰਗ ਵੀ ਸੜ ਗਏ ਹਨ। ਸੋ ਦੇਖਦੇ ਰਹੋ BBi newstv, ਪੱਤਰਕਾਰ ਜਗਜੀਤ ਸਿੰਘ ਦੀ ਖਾਸ ਰਿਪੋਰਟ, ਗੁਰਦਾਸਪੁਰ।
ਲੰਮੇ ਪਏ ਦਾ ਤੇ ਉਧਰ ਤੈਨੂੰ ਉਧਰ ਹੀ ਤੇ ਜਦੋਂ ਹੋਇਆ ਵਾ।
ਇਹ ਤੇ ਬੜਾ ਧਮਾਕਾ ਇੱਥੇ ਵੱਜਿਆ ਨਾ।
ਉਹ ਆ ਉੱਤੇ ਵਾਲਾ ਵੀ ਹੁਣ ਹੋਇਆ ਵਾ। ਉਹ ਜਿਹੜਾ
ਅੱਗੇ ਇਨਵੇਟਰ ਫੇਰ।
ਜੀ ਸਰ।
ਉੱਥੋਂ ਲੱਗ ਕੇ ਸਿੱਧੀ ਪਈ।
ਉੱਥੋਂ ਆਈ ਮੰਜੇ ਤੇ ਸਿੱਧੀ।
ਇੱਥੇ ਕਮਰੇ 'ਚ ਕੋਈ ਨਹੀਂ ਹੈਗਾ।
ਲਾਈਟ ਪਿੱਛੇ ਕਰ। ਹਾਂ ਹਾਂ, ਕੋਈ ਨਹੀਂ। ਨਹੀਂ ਯਾਰ, ਰਾਹੁਲ।
ਮੇਰਾ ਘਰ ਹੀ ਹੈ ਜੀ।
ਗੱਲ ਕਰ ਲੈ ਇੱਥੇ ਬੈਠ। ਇੱਕ ਮਿੰਟ, ਇੱਕ ਮਿੰਟ। ਹੋਰ ਭਾਜੀ, ਕੀ ਕੀ ਟੁੱਟਾ ਆ?
ਹੋਰ ਆ ਸਭ ਕੁਝ ਤੁਹਾਡੇ ਸਾਹਮਣੇ ਹੀ ਹੈ ਜੀ, ਜੋ ਹੋਇਆ ਸਭ ਦੇਖੋ, ਤੁਹਾਨੂੰ ਪਤਾ ਲੱਗਣ ਡਿਆ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਪੰਨਾ ਲਾਲ ਜੀ।
ਪੰਨਾ ਲਾਲ।
ਹਾਂਜੀ, ਪੰਨਾ ਲਾਲ।
ਇਹ ਕਿਹੜਾ ਮੁਹੱਲਾ ਪੈਂਦਾ?
ਇਹ ਪੁਰਾਣਾ ਬਾਜ਼ਾਰ, ਬਹਿਲਾਂ ਵਾਲੀ ਗਲੀ।
ਪੁਰਾਣਾ ਬਾਜ਼ਾਰ।
ਬਹਿਲਾਂ ਵਾਲੀ ਗਲੀ।
ਜਦੋਂ ਧਮਾਕਾ ਹੋਇਆ ਨਾ ਜਦੋਂ।
ਘਰ ਜਾਣਾ ਵਾ ਤੇ ਉਹ ਮੁੰਡਾ ਘਰ ਆ।
ਆਹੋ।
ਉਹ ਭਰਾ।
ਆਹੋ।
ਉਹੀ ਆ ਨਾ, ਉਹ ਮੈਨੂੰ ਮੈਂ ਰਾਤ ਵੀ ਬਾਅਦ ਕਰੇਗਾ ਨਾ ਪਤਾ।
ਉਹ ਤਾਂ ਆਪਣੇ ਆਉਣਾ।
ਉਹ ਵੀ ਸਾਥ ਹੁੰਦਾ ਨਾ।
ਬਿਲਕੁਲ, ਉਹ ਤੇ ਬਿਲਕੁਲ ਉਹ ਪਹਿਲਾਂ
ਥੋੜੀ ਜਿਹੀ ਗਲੀ 'ਚ ਬਣਾਉਣੇ ਜਦੋਂ ਇਕੱਠੇ ਹੋ ਜਾਣਾ ਉਹ ਹੋਵੇ।
ਕਾਲੀ ਰਾਤ ਦੀ ਮੇਰੀ ਆਵਾਜ਼ ਮਾਰੋ, ਇਕੱਠੇ ਹੋ ਜਾਂਦੇ।
ਭਾਜੀ, ਕੀ ਨਾਮ ਹੈ ਆਪਣਾ?
ਪੰਨਾ ਲਾਲ ਮੇਰਾ ਨਾਂ ਜੀ।
ਕਿੱਥੇ ਰਹਿਣ ਵਾਲੇ ਹੋ?
ਮੈਂ ਪੁਰਾਣਾ ਬਾਜ਼ਾਰ ਬੈਲਾਂ ਵਾਲੀ ਗਲੀ 'ਚ।
ਕੀ ਘਟਨਾ ਵਾਪਰੀ ਹੈ ਜੀ?
ਘਟੀ ਆ ਵੀ ਇਹ ਮੈਂ ਲੰਮੇ ਪਏ ਦਾ ਸੀ ਘਰ, ਮੈਂ ਘਰ ਮੌਜੂਦ ਹੈਗਾ ਸੀਗਾ ਅਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਅਤੇ ਉਹਦੇ ਨਾਲ ਧਮਾਕਾ ਹੋਇਆ ਵਾ। ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਥੋੜ੍ਹਾ ਨੁਕਸਾਨ ਹੋਇਆ ਬੜਾ।
ਇਹ ਅਸਮਾਨੀ ਬਿਜਲੀ ਪਈ ਹੈ?
ਅਸਮਾਨੀ ਬਿਜਲੀ ਪਈ ਹੈ।
ਤੇ ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਹੋਇਆ, LCD ਟੁੱਟ ਗਈ ਆ, ਇਨਵੇਟਰ ਟੁੱਟ ਗਿਆ, ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਵਾਇਰਿੰਗ ਆ ਜਿਹੜੀ ਸਭ ਜਿਹੜੀ ਆ ਸਭ ਉੱਡ ਗਈ ਆ, ਉੱਡ ਗਈ, ਸਭ ਹੋ ਗਈ ਆ, ਵਿੱਚੋਂ ਹੀ ਨਿਕਲ ਆਈ ਬਾਹਰ, ਨਸ਼ਟ ਹੋ ਗਈ ਆ।
ਇਹ ਅਚਾਨਕ ਹੋ ਗਿਆ ਸਾਰਾ ਕੁਝ ਜਾਂ ਤੁਸੀਂ ਜਦੋਂ ਹੋਇਆ ਘਰ ਸੀਗੇ?
ਹਾਂ, ਅਚਾਨਕ ਹੀ ਹੋ ਗਿਆ, ਯਕਦਮ ਹੀ ਹੋ ਗਿਆ, ਧਮਾਕਾ ਹੋਇਆ ਜਰਾ ਅਤੇ ਉਹਦੇ ਨਾਲ ਇਹ ਘਟਨਾ ਜਿਹੜੀ ਆ ਵਾਪਰੀ।
ਇਹਦੇ ਨਾਲ ਕਿਸੇ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ ਹੋਇਆ ਕੋਈ, ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ। ਉੱਦਾਂ ਵੈਸੇ ਘਰ ਦਾ ਜਿਹੜਾ ਨੁਕਸਾਨ ਹੋਇਆ ਵਾ।
ਘਰ ਦੇ ਲਾਗੇ ਹੋਰ ਵੀ ਕਿਸੇ ਦਾ ਨੁਕਸਾਨ ਹੋਇਆ?
ਹਾਂ, ਗਲੀ 'ਚ ਹੋਇਆ ਵਾ।
ਕੀ ਹੋਇਆ ਨਾ?
ਉਹਨਾਂ ਦੀ ਮੇਰਾ ਖਿਆਲ LCD, inverter ਵਗੈਰਾ ਹੋਏ ਨੇ ਉਹਨਾਂ ਦੇ।
ਠੀਕ ਹੈ।
ਹਾਂਜੀ।